ਮੈਂ ਜੀ ਆਸਟਰੀਆ ਦਾ ਰਹਿਣ ਵਾਲਾ ਹਾਂ ਜੰਪਾਲ ਮੇਰਾ ਇਥੋਂ ਦਾ ਪੰਜਾਬ ਦਾ ਹੀ ਆ ਜ਼ਿਲ੍ਹਾ ਗੁਰਦਾਸਪੁਰ ਪਿੰਡ ਵੜੈਚ ਸਰਦਾਰ ਸਰੂਪ ਸਿੰਘ ਜੀ ਉਹਨਾਂ ਦਾ ਮੈਂ ਸੁਪੁੱਤਰ 7 ਸਤੰਬਰ ਨੂੰ ਜਰਨੀ ਸ਼ੁਰੂ ਕੀਤੀ ਸੀ ਆਸਟਰੀਆ ਤੋਂ 12 ਮੁਲਕ ਜਿਹੜੇ ਉਹਨਾਂ ਦੀ ਯਾਤਰਾ ਕਰਦਾ ਹੋਇਆ ਅੱਜ ਮੈਂ ਜਿਹੜਾ ਕਿ ਇੰਡੀਆ ਦੇ ਵਿੱਚ ਪਹੁੰਚਿਆ ਹਾਂ ਸੋਚ ਸਿਰਫ ਇਹੋ ਸੀ ਜੀ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨਦਾਰੇ ਕਰਨੇ ਕਿਉਂਕਿ ਪਹਿਲਾਂ ਸੋਚਦੇ ਹੁੰਦੇ ਸੀਗੇ ਕਿ ਕਦੋਂ ਉਹ ਸੁਭ ਬਣੂਗਾ ਕਿ ਤਾਰਾਂ ਤੋਂ ਪਾਰ ਜਿਹੜੇ ਆ ਕਿ ਦਰਸ਼ਕਾਂ ਦਾ ਕਰਨ ਦਾ ਮੌਕਾ ਮਿਲੂਗਾ ਪਰ 2 ਸਾਲ ਪਹਿਲਾਂ ਇਹੋ ਹੀ ਵਿਚਾਰ ਆਇਆ ਸੀ ਕਿ ਜਾਣਾ ਦੇ ਬਾਰੇ ਰੋਡ ਜਾਣਾ ਸੋ ਅੱਜ ਜਿਹੜਾ ਮਾਰਿਆ ਨੇ ਇਹ ਸੁਪਨਾ ਜਿਹੜਾ ਪੂਰਾ ਕਰਤਾ ਹੈ ਅ ਸਫਰ ਜਿਹੜਾ 20000 ਕਿਲੋਮੀਟਰ ਸਫਰ ਮੇਰਾ ਤੈ ਹੋ ਚੁਕਾ ਦੇਸ਼ਾਂ ਦੀ ਜੇ ਗੱਲ ਕਰਾਂ 12 ਦੇਸ਼ ਜਿਹੜੇ ਆ ਉਹ ਐਕਸਪਲੋਰ ਕਰਕੇ ਅੱਜ ਮੈਂ 13ਵੇਂ ਦੇਸ਼ ਦੇ ਵਿੱਚ ਐਂਟਰ ਹੋਇਆ ਜੀ ਸਭ ਤੋਂ ਵੱਧ ਆਨੰਦ ਕਿਹੜੇ ਦੇਸ਼ ਅ ਨੈਚਰ ਵਾਈ ਕਿਉਂਕਿ ਦੇਖੋ ਅਸੀਂ ਜਿਹੜੀਆਂ ਕੰਟਰੀ ਚੂਜ਼ ਕੀਤੀਆਂ ਸੀਗੀਆਂ ਉਹ ਡਿਫਰੈਂਟ ਡਿਫਰੈਂਟ ਕੰਟਰੀ ਜਿਹੜੀਆਂ ਚੂਜ਼ ਕੀਤੀਆਂ ਸੀ ਉਹ ਇਸੇ ਕਰਕੇ ਕਿਉਂਕਿ ਹਰ ਕੰਟਰੀ ਦਾ ਆਪਣੀ ਵਿਲੱਖਣਤਾ ਸੀਗੀ ਕਿਸੇ ਕੰਟਰੀ ਦੇ ਵਿੱਚ ਨੇਚਰ ਜਿਆਦਾ ਵਧੀਆ ਸੀ ਕਿਸੇ ਕੰਟਰੀ ਦੇ ਵਿੱਚ ਫੂਡ ਬਹੁਤ ਵਧੀਆ ਸੀ ਕਿਸੇ ਕੰਟਰੀ ਦੀ ਹਿਸਟਰੀ ਬਹੁਤ ਵਧੀਆ ਸੀ ਸੋ ਇਸ ਕਰਕੇ ਜੇ ਕੰਪੇਅਰ ਕਰਨਾ ਕੰਟਰੀ ਨੂੰ ਉਹ ਥੋੜਾ ਡਿਫਿਕਲਟ ਆ ਹਰ ਇੱਕ ਕੰਟਰੀ ਜਿਹੜੀ ਮੈਂ ਚੂਜ਼ ਕੀਤੀ ਸੀ ਉਹਦੇ ਵਿੱਚ ਵੱਖਰਾ ਵੱਖਰਾ ਐਕਸਪੀਰੀਅੰਸ ਆ ਜੀ ਸਿਰਫ ਇਹ ਹਸੂਸ ਸੀਗੇ ਕਿ ਹੋਟਲਾਂ ਦੀ ਜਿੱਥੇ ਹੋਟਲ 'ਚ ਰਹਿਣਾ ਤੇ ਖਾਣ ਪੀਣ ਦੀ ਕਿਉਂਕਿ ਅਸੀਂ ਆ ਪਿਓਰ ਵੈਜੀਟੇਰੀਅਨ ਖਾਲਸੇ ਤੇ ਇਦਾਂ ਦਾ ਫੂਡ ਜਿਹੜਾ ਬੋਸਨੀਆਂ ਸੁਲਵੇਨੀਆ ਵਰਗੀ ਜਿੱਥੇ ਕਿ ਮੁਸਲਮਾਨ ਕੰਟਰੀਜ਼ ਨੇ ਉੱਥੇ ਫੂਡ ਮਿਲਣਾ ਥੋੜਾ ਜਿਹਾ ਮੁਸ਼ਕਲ ਸੀਗਾ ਤਾਂ ਕਰਕੇ ਗੱਡੀ ਗੱਡੀ ਇਦਾਂ ਦੀ ਮੋਡੀਫਾਈ ਕਰਾਈ ਕਿ ਸਾਨੂੰ ਰਹਿਣ ਦੀ ਤੇ ਫੂਡ ਦੀ ਕੋਈ ਦਿੱਕਤ ਨਾ ਆਵੇ। ਚੱਲਣ ਤੇ ਕੀ ਮਨ ਵਿਚਾਰ ਕਰਨ ਕਿ ਕਈ 100 ਕਿਲੋਮੀਟਰ ਇਕੱਲਿਆਂ ਵੀ ਚੱਲਣਾ ਪਿਆ ਹੋਵੇਗਾ। ਮੈਦੀਕਲ ਸੋਚਦਾ ਸੀ ਕਿ ਤੁਸੀਂ ਆਪਣੇ ਯਾਰਾਂ ਮਿੱਤਰਾਂ ਨਾਲ ਸਫ਼ਰ ਤੇ ਜ਼ਰੂਰ ਕਰਦੇ ਆਂ। ਯਾਰਾ ਮਿੱਤਰਾਂ ਦੇ ਨਾਲ ਟਾਈਮ ਪਾਸ ਕਰਦੇ ਆਂ ਕਦੀ ਆਪਣੀ ਤਨਹਾਈ ਦੇ ਨਾਲ ਟਾਈਮ ਪਾਸ ਕਰਕੇ ਦੇਖੋ ਫਿਰ ਪਤਾ ਲੱਗੂਗਾ ਕਿ ਤੁਸੀਂ ਆਪਣੇ ਅੰਦਰ ਜਿਹੜਾ ਕਿੰਨਾ ਕੁ ਤੁਹਾਡੇ ਟਿਕਾਵਾ ਤੇ ਕਿੰਨੀ ਕ ਅੰਦਰ ਜਿਹੜੀ ਹੈ ਕਿ ਤੁਹਾਡੇ ਅੰਦਰ ਉਸ ਰਾਪਰਤ ਹੀ ਖੇਚਾ ਸੋ ਇਸ ਕਰਕੇ ਜਿਹੜਾ ਮੈਂ ਟਰੈਵਲ ਨੂੰ ਇਕੱਲੇ ਜਿਹੜਾ ਟਰੈਵਲ ਕਰਨਾ ਡਿਸੀਜਨ ਲਿਆ ਸੀਗਾ ਕਿ ਮੈਂ ਆਪਣੇ ਆਪ ਨੂੰ ਟਾਈਮ ਦੇਣਾ ਚਾਹੁੰਦਾ ਸੀ ਤੇ ਆਪਣੀ ਤਨਹਾਈ ਦੇ ਨਾਲ ਗੱਲਾਂ ਕਰਨੀਆਂ ਚਾਹੁੰਦਾ ਸੀ ਤੁਸੀਂ ਸਫ਼ਰ ਤੱਕ ਕਰਕੇ ਆਏ ਹੋ ਸਮੁੰਦਰੋਂ ਪਾਰ ਤੇ ਪਛੰਦ ਸਮੁੰਦਰ ਪਾਰ ਦਾ ਪਰ ਜਿਹੜੀ ਚਿਹਰੇ ਦੀ ਰੌਣਕ ਆ ਜਾਂ ਚਿਹਰੇ ਦੀ ਖੁਸ਼ੀ ਆ ਤੁਹਾਨੂੰ ਲੱਗਦਾ ਨਹੀਂ ਕਿ ਸਫ਼ਰ ਕਰਕੇ ਆਏ ਹੋ ਦੇਖੋ ਜੀ ਇਹ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਵੈਸੇ ਵੀ ਜਿਹੜਾ ਗੁਰੂ ਕਾ ਖਾਲਸਾ ਸਵੇਰੇ ਅੰਮ੍ਰਿਤ ਵੇਲੇ ਸਾਂਭ ਕੇ ਆਪਣਾ ਨਿਤਨੇਮ ਕਰਦਾ ਨਿਤਨੇਮ ਕਰਦੇ ਬਾਅਦ ਉਂ ਹੀ ਚੜਦੀ ਕਲਾ ਹੋ ਜਾਂਦੀ ਉਤੋਂ ਆਪਾਂ ਗਤਕਾਈ ਆ ਤੇ ਗਤਕਾਈ ਜਦੋਂ ਆਪਣਾ ਪਸੀਨਾ ਕੱਢਦਾ ਪਸੀਨਾ ਕੱਢਣ ਦੇ ਨਾਲ ਚਿਹਰਾ ਉਂ ਹੀ ਚਮਕ ਜਾਂਦਾ ਜੀ ਤੇ ਬਸ ਇਹੋ ਹੀ ਰਾਜਾ ਦੀ ਹੋਰ ਕੋਈ ਰਾਜ ਨਹੀਂ ਜਿਹੜੇ ਤਖਤ ਸਾਹਿਬ ਦੇ ਦਰਸ਼ਨ ਕਰਦੇ ਜਿਹੜੇ ਕਦੋਂ ਤੱਕ ਉਹ ਸਫ਼ਰ ਵੀ ਪੂਰਾ ਦੇਖੋ ਜੀ ਇਹ ਆਪਣਾ ਸੀਗਾ ਕਿ ਇੰਡੀਆ ਤੱਕ ਪਹੁੰਚਣਾ ਹੁਣ ਇੰਡੀਆ ਪਹੁੰਚ ਗਏ ਹੁਣ ਅਗਲਾ ਆਪਣਾ ਟਾਰਗੇਟ ਜਿਹੜਾ ਵਾ ਉਹ ਇਹ ਆ ਕਿ ਪੰਜਾਂ ਤਖਤਾਂ ਦੇ ਸੱਚੇ ਪਾਤਸ਼ਾ ਅੱਜ ਪਹਿਲਾ ਤਖਤ ਜਿਹੜਾ ਕਿ ਕਾਲ ਤਖਤ ਸਾਹਿਬ ਤੋਂ ਅਸੀਂ ਸਰਮਸਤਕ ਹੋ ਕੇ ਆਏ ਆ ਜੀ ਫਿਰ ਅੱਗੇ ਵੀ ਜਿਹੜੇ ਕਿ ਪੰਜਾਂ ਤਖਤਾਂ ਦੀ ਯਾਤਰਾ ਇਹ ਕੰਟੀਨਿਊ ਹੋਵੇਗੀ ਫਿਰ ਇੰਡੀਆ ਦਾ ਜਿਹੜਾ ਟ੍ਰਿਪ ਆ ਫਿਰ ਖਤਮ ਹੋਊਗਾ ਆਸਟ੍ਰੇਲੀਆ ਭਾਈ ਇੱਥੇ ਜਾਇਆ ਜਾਏਗਾ ਕਿ ਇਸੇ ਕਾਰ ਤੇ ਜਾਇਆ ਆ ਆਸਟ੍ਰੇਲੀਆ ਵਾਪਸ ਇਸੇ ਹੀ ਕਾਰ ਤੇ ਜਾਇਆ ਜਾਇਆ ਜਾਏਗਾ ਜੀ ਤਕਰੀਬਨ ਜਿਹੜਾ ਕਿ ਤਿੰਨ ਕਿ ਮਹੀਨਿਆਂ ਦਾ ਅਸੀਂ ਸੋਚਿਆ ਬਾਕੀ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਕਿੰਨਾ ਟਾਈਮ ਲਾਉਣ ਉਹ ਮਹਾਰਾਜ ਜਾਣਣ ਜੀ ਅੱਜ ਜਦੋਂ ਫਿਰ ਆਪਣੇ ਚਲੋ ਮਾੜੀ ਤਰਫੇ ਪਹੁੰਚੇ ਹਾਂ ਜੀ ਜਾ ਕੇ ਹਾਂਜੀ ਆਪਣੇ ਜੀਵਨ ਤੋਂ ਸੰਪੂਰਨ ਕੀਤੇ ਹਾਂਜੀ ਕਿਤਰਾ ਦਾ ਨੰਨਾ ਬਹੁਤ ਵਧੀਆ ਲੱਗ ਰਿਹਾ ਜੀ ਸਾਰੇ ਜਿਹੜੇ ਗਤਕਈ ਫੌਜਾ ਆਪਾਂ ਇਕੱਠੇ ਇੱਥੇ ਗਤਕਾ ਖੇਡਦੇ ਰਹੇ ਸਿੱਖਦੇ ਰਹੇ ਆ ਭਾਈ ਸਾਹਿਬ ਹੁਣੀ ਤੇ ਅੱਜ ਸਾਰਿਆਂ ਨੂੰ ਦੇਖ ਕੇ ਆਪਣੇ ਜੀਜਾ ਜੀ ਹੁਣਾਂ ਨੂੰ ਦੇਖ ਕੇ ਸਾਰਿਆਂ ਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਜੀ ਜੇ ਕਿਸੇ ਨੇ ਕੁਝ ਸਿੱਖਣਾ ਹੋਵੇ ਹਰਜੀਤ ਸਿੰਘ ਕੋਲ ਇਸ ਐਡਵੈਂਚਰ ਕਰਦੇ ਬਸ ਇੱਕ ਹੀ ਚੀਜ਼ ਕਿ ਕਿਰਤ ਕਮਾਈਆਂ ਜ਼ਰੂਰ ਕਰੋ ਉਹਦੇ ਨਾਲ ਆਪਣੇ ਆਪ ਨੂੰ ਜ਼ਰੂਰ ਟਾਈਮ ਦਿਓ ਟਾਈਮ ਤੁਸੀਂ ਜ਼ਰੂਰੀ ਨਹੀਂ ਕਿ ਸੱਤ ਸਮੁੰਦਰੋਂ ਪਾਰ ਜਾ ਕੇ ਦੇਣਾ ਟਾਈਮ ਤੁਸੀਂ ਇੱਥੋਂ ਬਸ ਤੇ ਬੈਠ ਕੇ ਜਾ ਕੇ ਵੀ ਕਿਤੇ ਦੇ ਸਕਦੇ ਆ ਬਟ ਆਪਣੇ ਆਪ ਨੂੰ ਜਰੂਰ ਟਾਈਮ ਦਿਓ ਬਾਣੀ ਪੜੋ ਨਾਮ ਜਪੋ ਗੁਰੂ ਦੇ ਲੜ ਲੱਗੋ ਗੁਰੂ ਦੇ ਲੜ ਲੱਗੋਗੇ